Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸਪੈਸ਼ਲ ਬੱਚਿਆਂ ਲਈ ਸਰਕਾਰਾਂ ਵੱਲੋਂ ਬਹੁਤ ਕੁਝ ਕਰਨ ਦੇ ਦਾਅਵੇ ਤਾਂ ਕੀਤੇ ਜਾਂਦੇ ਹਨ, ਪਰ ਇਹ ਦਾਅਵੇ ਜ਼ਮੀਨੀ ਹਕੀਕਤ ਤੋਂ ਬਹੁਤ ਦੂਰ ਹਨ। ਇਸ ਦੀ ਇੱਕ ਉਦਾਹਰਨ ਹੈ ਵੀਹ ਵਰਿਆਂ ਦਾ ਜਮਾਂਦਰੂ ਨੇਤਰਹੀਨ ਗੁਰਸਿੱਖ ਨੌਜਵਾਨ ਗੁਲਸ਼ਨ ਸਿੰਘ, ਜਿਸ ਨੇ ਬਚਪਨ ਤੋਂ ਹੀ ਆਪਣੀ ਸਰੀਰਕ ਕਮੀ ਨਾਲ ਲੜਨ ਦਾ ਜਜ਼ਬਾ ਦਿਲ ਵਿੱਚ ਪਾਲ ਲਿਆ ਤੇ ਸੱਤ ਵਰਿਆਂ ਦੀ ਉਮਰ ਵਿੱਚ ਯਤੀਮਖਾਨੇ ਤੋਂ ਪੜ੍ਹਾਈ ਦੇ ਨਾਲ-ਨਾਲ ਰੂਹਾਨੀ ਸੰਗੀਤ ਦੀ ਸਿੱਖਿਆ ਲੈਣੀ ਸ਼ੁਰੂ ਕਰ ਦਿੱਤੀ। ਆਪਣੀ ਮਿਹਨਤ ਦੀ ਬਦੌਲਤ ਆਪਣੇ ਅੰਦਰ ਦੇ ਰੱਬੀ ਹੁਨਰ ਨੂੰ ਨਿਖਾਰਿਆ ਤੇ ਸ਼ਬਦ ਗਾਇਨ ਅਤੇ ਤਬਲਾ ਵਜਾਉਣ ਦੀ ਕਾਬਲੀਅਤ ਹਾਸਿਲ ਕੀਤੀ। ਦਸਵੀਂ ਤੱਕ ਬਰੇਲ ਲਿਪੀ ਰਾਹੀਂ ਪੜ੍ਹਾਈ ਕੀਤੀ ਅਤੇ ਬਾਰ੍ਹਵੀਂ ਅੰਮ੍ਰਿਤਸਰ ਦੇ ਆਮ ਸਰਕਾਰੀ ਸਕੂਲ ਵਿੱਚ ਉੱਥੋਂ ਦੇ ਹੋਰ ਵਿਦਿਆਰਥੀਆਂ ਦੇ ਸਹਿਯੋਗ ਨਾਲ ਪੂਰੀ ਕਰ ਲਈ। ਅੱਗੋਂ ਪੜ੍ਹਨਾ ਚਾਹੁੰਦਾ ਸੀ, ਪਰ ਬੀਏ ਪਹਿਲੇ ਸਾਲ ਦਾ ਪ੍ਰਾਈਵੇਟ ਤੌਰ ਤੇ ਇੱਕ ਪੇਪਰ ਹੀ ਦੇ ਪਾਇਆ, ਦੂਜੇ ਪੇਪਰ ਵਿੱਚ ਰਾਈਟਰ ਨਹੀਂ ਮਿਲਿਆ। ਫਿਰ ਵੀ ਬੀਏ ਕਰਨ ਦੀ ਆਸ ਲੈ ਕੇ ਪਿਛਲੇ ਸਾਲ ਸਰਕਾਰੀ ਕਾਲਜ ਵਿਖੇ ਗਿਆ, ਪਰ ਐਡਮਿਸ਼ਨ ਨਹੀਂ ਦਿੱਤੀ ਗਈ। ਚੌਦਾਂ ਸਾਲ ਦੀ ਉਮਰ ਸੀ ਜਦੋਂ ਪਿਤਾ ਜੀ ਦੀ ਬਿਮਾਰੀ ਕਾਰਨ ਮੌਤ ਹੋ ਗਈ। ਮਾਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਜਾਂ ਫਿਰ ਇਤਵਾਰ ਨੂੰ ਗੁਰਦੁਆਰਾ ਸਾਹਿਬ ਦੇ ਅੱਗੇ ਖਿਡੌਣੇ ਵੇਚ ਕੇ ਕਿਸੇ ਤਰ੍ਹਾਂ ਬੱਚਿਆਂ ਨੂੰ ਪਾਲਦੀ ਰਹੀ ਤੇ ਗੁਲਸ਼ਨ ਸਿੰਘ ਨੇ ਵੀ ਸ਼ਬਦ ਗਾਇਨ ਅਤੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਇੱਕ ਕਮਰੇ ਵਾਲਾ ਬਿਨਾਂ ਛੱਤ ਤੋਂ ਕੱਚਾ ਘਰ ਤਾਂ ਸਰਕਾਰੀ ਗ੍ਰਾਂਟ ਨਾਲ ਪੱਕਾ ਬਣ ਗਿਆ ਹੈ, ਪਰ ਗੁਲਸ਼ਨ ਸਿੰਘ ਨੂੰ ਸੰਗੀਤ ਅਤੇ ਉਚੇਰੀ ਸਿੱਖਿਆ ਹਾਸਲ ਕਰਨ ਲਈ ਨਾ ਤਾਂ ਸਰਕਾਰੀ ਤੌਰ ਤੇ ਅਤੇ ਨਾ ਹੀ ਕਿਸੇ ਜਥੇਬੰਦੀ ਵੱਲੋਂ ਸਹਿਯੋਗ ਮਿਲਿਆ। ਸਾਧਨਾਂ ਦੀ ਕਮੀ ਕਾਰਨ ਗੁਲਸ਼ਨ ਸਿੰਘ ਦਾ ਹੁਨਰ ਵੀ ਦੱਬ ਕੇ ਰਹਿ ਗਿਆ ਹੈ। ਉੱਥੇ ਹੀ ਪੇਂਟਿੰਗ ਦੀ ਦੁਨੀਆ ਵਿੱਚ ਅੰਤਰਰਾਸ਼ਟਰੀ ਪੱਧਰ ਤੇ ਨਾਮ ਖੱਟ ਚੁੱਕੇ ਚਿੱਤਰਕਾਰ ਜਸਬੀਰ ਸਿੰਘ ਵਿਰਕ ਨੇ ਕਿਹਾ ਕਿ ਸਰਕਾਰ ਅਤੇ ਧਾਰਮਿਕ ਸੰਗਠਨਾਂ ਨੂੰ ਅਜਿਹੇ ਵਿਸ਼ੇਸ਼ ਜ਼ਰੂਰਤਾਂ ਵਾਲੇ ਹੁਨਰਮੰਦ ਵਿਦਿਆਰਥੀਆਂ ਨੂੰ ਅੱਗੇ ਵਧਣ ਦਾ ਮੌਕਾ ਦੇਣਾ ਚਾਹੀਦਾ ਹੈ। ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ।
ਮੈਂ ਜੀ ਇਹ ਸੱਤ ਸਾਲ ਦੀ ਉਮਰ ਦਾ ਸੀ ਜਦੋਂ ਸੈਂਟਰ ਖਾਲਸਾ ਯਤੀਮਖਾਨੇ ਵਿਖੇ ਸਾਡੇ ਮਾਂ ਪਿਓ ਨੇ ਦਾਖਲ ਕਰਾਇਆ ਸਾਨੂੰ, ਅਤੇ ਉੱਥੇ ਅਸੀਂ ਦਸਵੀਂ ਤੱਕ ਜਿਹੜੀ ਬਰੇਲ ਲਿਪੀ ਦੇ ਨਾਲ ਪੜ੍ਹਾਈ ਕੀਤੀ ਅਤੇ plus one plus two senior secondary school ਵਿਖੇ ਕੀਤੀ। ਅਤੇ ਸੰਗੀਤ ਦੇ ਖੇਤਰ ਦੇ ਵਿੱਚ ਵੀ ਉੱਥੇ ਭਾਈ ਮਹਿੰਦਰ ਸਿੰਘ ਉਸਤਾਦ ਜੀ ਅਤੇ ਭਾਈ ਰਣਜੀਤ ਸਿੰਘ ਉਸਤਾਦ ਜੀ ਦੇ ਪਾਸੋਂ ਸਿੱਖਿਆ ਜਿਹੜੀ ਗ੍ਰਹਿਣ ਕੀਤੀ, ਅਤੇ ਗੁਰਬਾਣੀ ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਉਹ ਅਸੀਂ ਭਾਈ ਸਕੱਤਰ ਸਿੰਘ ਉਸਤਾਦ ਜੀ ਦੇ ਪਾਸੋਂ ਹਾਸਲ ਕੀਤੀ।
ਹੋਰ ਕੀ ਕੀ ਸਿੱਖਿਆ?
ਹੋਰ ਸਿਰਫ ਤਬਲਾ, ਹਾਰਮੋਨੀਅਮ ਅਤੇ ਗੁਰਬਾਣੀ ਅਤੇ ਬਰੇਲ ਲਿਪੀ।
ਅੱਗੇ ਪੜ੍ਹਨ ਦੀ ਵੀ ਕੋਸ਼ਿਸ਼ ਕੀਤੀ ਤੁਸੀਂ ਸੁਣਿਆ?
ਜੀ ਹਾਂਜੀ।
ਤੇ ਕਿਉਂ ਨਹੀਂ ਸਿਰੇ ਚੜ੍ਹੀ?
ਦੋ ਹਜ਼ਾਰ ਬਾਈ ਦੇ ਵਿੱਚ ਉੱਥੇ ਪੇਪਰ ਦਿੱਤਾ ਸੀ ਇੱਕ, ਅਤੇ ਬਾਅਦ 'ਚੋਂ ਰਾਈਟਰ ਨਾ ਹੋਣ ਦੇ ਕਾਰਨ ਫਿਰ ਮੈਂ ਉੱਥੇ ਨਹੀਂ ਕਰ ਸਕਿਆ।
ਤੇ ਗੌਰਮੈਂਟ ਵਾਲੇ ਐਡਮਿਸ਼ਨ ਲੈਣ ਵੀ ਗਏ ਸੀ, ਉੱਥੇ ਕਿਉਂ ਨਹੀਂ ਐਡਮਿਸ਼ਨ?
ਉੱਥੇ ਮਤਲਬ ਇੱਕ ਇੱਕ ਤਾਂ ਉਹਨਾਂ ਕੋਲ ਜਿਹੜੀ ਟੀਚਰ ਨਹੀਂ ਸੀ ਹੈਗੇ ਬਰੇਲ ਲਿਪੀ ਦੇ, ਹੈ ਨਾ, ਅਤੇ ਦੂਸਰੇ ਪਾਸੇ ਜਿਹੜਾ ਰਜਿਸਟਰ ਨੰਬਰ ਸੀ ਨਹੀਂ ਸੀ ਕਟਵਾਇਆ, ਇਸ ਕਰਕੇ।
ਕੀ ਕਰਨਾ ਚਾਹੁੰਦੇ ਹੋ ਅੱਗੇ?
ਅੱਗੇ ਪੜ੍ਹਨਾ ਚਾਹੁੰਦੇ।
ਕੀ ਕੀ ਪੜ੍ਹਨਾ ਚਾਹੁੰਦੇ ਹੋ?
ਇਹ ਬੀ ਏ।
ਪੜ੍ਹਾਈ ਬੀ ਏ ਕਰਨਾ ਚਾਹੁੰਦੇ ਹੋ ਜਾਂ ਸੰਗੀਤ ਦੇ ਏਰੀਏ?
ਹਾਂ ਹਾਂ। ਨਹੀਂ ਨਹੀਂ, ਦੋਨੇ ਏਰੀਏ, ਦੋਨੇ ਬੰਦੇ ਕੋਲ ਹੋਣ ਤਾਂ ਚਲੋ ਠੀਕ ਹੁੰਦਾ। ਮੈਂ ਸਮਾਜ ਸੇਵੀ ਸੰਸਥਾਵਾਂ ਨੂੰ ਅਤੇ ਸਰਕਾਰਾਂ ਨੂੰ ਵੀ ਚਲੋ ਇਹ ਅਪੀਲ ਕਰਦਾ ਕਿ ਸਾਡੇ ਬਲਾਈਂਡਾਂ ਦੇ ਲਈ ਕਿਤੇ ਨਾ ਕਿਤੇ ਵਧੀਆ ਤਰੀਕੇ ਦੀ ਬਰੇਲ ਜਿਹੜੀ ਆ ਹੋਣੀ ਚਾਹੀਦੀ ਹੈ, ਹਰ ਇੱਕ ਜ਼ਿਲ੍ਹੇ ਦੇ ਵਿੱਚ ਹੋਣੀ ਚਾਹੀਦੀ ਹੈ।
ਦੇਖੋ ਜੀ, ਅਜਿਹੇ ਨੌਜਵਾਨ ਜਿਹੜੇ ਕੋਈ ਸਰੀਰਕ ਕਮੀ ਲੈ ਕੇ ਆਉਂਦੇ ਨੇ ਦੁਨੀਆ 'ਤੇ, ਪਰਮਾਤਮਾ ਉਹਨਾਂ ਨੂੰ ਕੁਝ ਅਜਿਹਾ ਵੀ ਨਾਲ ਦੇ ਦਿੰਦਾ ਹੈ ਜਿਹਦੇ ਨਾਲ ਉਹ ਆਪਣੀ ਜ਼ਿੰਦਗੀ ਨੂੰ ਬੈਲੈਂਸ ਰੱਖ ਕੇ ਜੀ ਸਕਦੇ ਨੇ ਜਾਂ ਉਸਨੂੰ ਆਪਣੇ ਆਪਣੀ ਲਾਈਫ ਜਿਹੜੀ ਹੈ ਉਹਨੂੰ ਉਹਦਾ ਪ੍ਰਵਾਹ ਚਲਾ ਸਕਦੇ ਨੇ। ਹੁਣ ਗੁਲਸ਼ਨ ਸਿੰਘ ਜੀ ਨੇ ਭਾਵੇਂ ਨੇਤਰਹੀਨ ਨੇ, ਲੇਕਿਨ ਇਹਨਾਂ ਦੇ ਹੌਸਲੇ ਬੜੇ ਬੁਲੰਦ ਨੇ। ਇਹਨਾਂ ਨੂੰ ਪਰਮਾਤਮਾ ਨੇ ਅਜਿਹਾ ਹੁਨਰ ਦਿੱਤਾ ਹੈ, ਇਹ ਗਾ ਵੀ ਸਕਦੇ ਨੇ, ਇਹ ਇੰਸਟਰੂਮੈਂਟਸ ਵੀ ਵਜਾ ਸਕਦੇ ਨੇ, ਹਾਰਮੋਨੀਅਮ ਬੜਾ ਅੱਛਾ ਪਲੇਅ ਕਰਦੇ ਨੇ, ਤਬਲਾ ਅੱਛਾ ਪਲੇਅ ਕਰਦੇ ਨੇ, ਜਿਸ ਦਾ ਇਹਨਾਂ ਨੂੰ ਬਹੁਤ ਬੈਨੀਫਿਟ ਹੋ ਰਿਹਾ ਵਾ। ਉਹਦੇ ਨਾਲ ਕੀ ਕਰਦੇ ਨੇ ਇਹ, ਸਾਡੇ ਗੁਰਦੁਆਰਾ ਸਾਹਿਬ, ਗੁਰਦੁਆਰਾ ਟਾਹਲੀ ਸਾਹਿਬ, ਬਾਬਾ ਸ਼੍ਰੀ ਚੰਦ ਜੀ ਦਾ ਗੁਰਦੁਆਰਾ ਸਾਹਿਬ, ਉੱਥੇ ਵੀ ਸੇਵਾ ਨਿਭਾਉਂਦੇ ਨੇ। ਸਾਡੇ ਗੁਰਦੁਆਰਾ ਪੰਡਿਤ ਅਯੁੱਧਿਆ ਨਾਥ ਪਿੰਡ ਗਾਲੜੀ ਵਿਖੇ, ਇੱਥੇ ਵੀ ਸੇਵਾ ਨਿਭਾਉਂਦੇ ਨੇ। ਅਤੇ ਜਿਹੜੇ ਬਾਕੀ ਜਥੇ ਨੇ, ਇਹ ਉਹਨਾਂ ਦੇ ਨਾਲ ਦੂਸਰੇ ਸਮਾਗਮਾਂ 'ਤੇ ਵੀ ਚਲੇ ਜਾਂਦੇ ਨੇ, ਪਿੰਡਾਂ ਵਿੱਚ ਕੀਰਤਨ ਕਰਨ ਵੀ ਚਲੇ ਜਾਂਦੇ ਨੇ। ਜੇ ਕਿਸੇ ਗੁਰਦੁਆਰਾ ਸਾਹਿਬ ਵਿੱਚ ਕੋਈ ਸਮਾਗਮ ਹੁੰਦਾ ਤਾਂ ਉੱਥੇ ਵੀ ਆਪਣੀ ਇਹ ਸੇਵਾ ਦਿੰਦੇ ਨੇ। ਅਜਿਹੇ ਬੱਚਿਆਂ ਵਾਸਤੇ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ। ਉਹਦੇ ਵਿੱਚ ਸਰਕਾਰਾਂ ਦਾ ਵੀ ਹੱਥ ਹੋਣਾ ਚਾਹੀਦਾ, ਸਰਕਾਰਾਂ ਦੀ ਵੀ ਦੇਣ ਹੋਣੀ ਚਾਹੀਦੀ ਹੈ, ਸਮਾਜਿਕ ਸੰਸਥਾਵਾਂ ਦੀ ਵੀ ਦੇਣ ਹੋਣੀ ਚਾਹੀਦੀ ਹੈ। ਜਿਹੜੇ ਲੋਕਲ ਲੋਕ ਨੇ, ਪਿੰਡ ਵਾਸ ਪਿੰਡ ਦੇ ਵਾਸੀ ਨੇ ਜਾਂ ਏਰੀਏ ਦੇ ਵਾਸੀ ਨੇ, ਜਿਹੜੇ ਪਹੁੰਚ ਰੱਖਦੇ ਨੇ, ਜਿੰਨਾ ਜਿਹੜੇ ਆਰਥਿਕ ਤੌਰ 'ਤੇ ਸਮਰੱਥ ਨੇ ਜਾਂ ਕਿਸੇ ਐਨ ਜੀ ਓ ਨਾਲ ਜੁੜੇ ਹੋਏ ਨੇ ਜਾਂ ਕਿਸੇ ਸਮਾਜ ਸੇਵੀ ਸੰਸਥਾ ਦੇ ਨਾਲ ਜੁੜੇ ਹੋਏ ਨੇ ਜਾਂ ਇੱਦਾਂ ਦੀ ਸੋਚ ਰੱਖਦੇ ਨੇ ਕਿ ਅਸੀਂ ਉਹਨਾਂ ਲੋਕਾਂ ਦੀ ਮਦਦ ਕਰਨੀ ਹੈ ਜਿਹੜੇ ਜ਼ਰੂਰਤਮੰਦ ਨੇ, ਅਤੇ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ।